ਸਤਿ ਸ਼੍ਰੀ ਅਕਾਲ ਦੋਸਤੋ, ਆਓ ਪੜ੍ਹਦੇ ਹਾਂ ਆਪਣੀ ਪੰਜਾਬੀ ਇਲੈਕਟਿਵ ਸਮੈਸਟਰ 5 ਦੇ ਵਿੱਚੋਂ ਦਮੋਦਰ ਦੇ ਕੀ ਸਾਨੂੰ ਦੇਣ ਹੈ, ਪੰਜਾਬੀ ਸਾਹਿਤ ਨੂੰ ਕੀ ਦੇਣ ਹੈ, ਉਹਦੇ ਬਾਰੇ ਵਿਸਥਾਰ ਦੇ ਨਾਲ। ਦਮੋਦਰ ਦੇ ਜੀਵਨ ਬਾਰੇ ਚਰਚਾ ਕਰਦਿਆਂ ਦੱਸੋ ਕਿ ਉਸ ਦਾ ਪੰਜਾਬੀ ਸਾਹਿਤ ਨੂੰ ਕੀ ਯੋਗਦਾਨ ਹੈ ਜਾਂ ਦਮੋਦਰ ਨੂੰ ਪੰਜਾਬੀ ਕਿੱਸਾ ਕਾਵਿ ਦਾ ਪਿਤਾਮਾ ਕਿਉਂ ਕਹਿੰਦੇ ਹਨ। ਦਮੋਦਰ ਨੂੰ ਪੰਜਾਬੀ ਕਿੱਸਾ ਕਾਵਿ ਦਾ ਪਿਤਾਮਾ ਕਿਹਾ ਜਾਂਦਾ ਹੈ ਕਿਉਂਕਿ ਉਸਨੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਹੀਰ ਦਾ ਕਿੱਸਾ ਲਿਖ ਕੇ ਕਿੱਸਾ ਕਾਵਿ ਦਾ ਆਰੰਭ ਕੀਤਾ। ਦਮੋਦਰ ਅਕਬਰ ਦੇ ਸਮੇਂ ਹੋਇਆ। ਉਹ ਜਾਤ ਦਾ ਗੁਲਾਟੀ ਅਰੋੜਾ ਸੀ। ਦਮੋਦਰ ਸੰਬੰਧੀ ਸਾਨੂੰ ਹੋਰ ਕੁਝ ਵੀ ਪਤਾ ਨਹੀਂ ਲੱਗਦਾ। ਉਸਨੇ ਆਪਣਾ ਕਿੱਸਾ ਸੰਮਤ 1629 ਈਸਵੀ ਦੇ ਵਿੱਚ ਖਤਮ ਕੀਤਾ। ਉਹ ਕਿੱਸੇ ਦੇ ਵਿੱਚ ਲਿਖਦਾ ਹੈ, 1529 ਆਹਾ ਸੰਮਤ ਬਿਕਰਮ ਰਾਏ, ਹੀਰ ਤੇ ਰਾਂਝਾ ਹੋਏ ਇਕੱਠੇ, ਝੇੜੇ ਰੱਬ ਝੁਕਾਏ। ਪਾਤਸ਼ਾਹੀ ਜੇ ਅਕਬਰ ਸੰਧੀ, ਦਿਨ ਦਿਨ ਚੜ੍ਹੇ ਸਵਾਏ, ਆਖ ਦਮੋਦਰ ਦੇ ਅਸੀਸਾਂ ਸ਼ਹਿਰੋਂ ਬਾਹਰ ਆਏ। ਸੰਮਤ 1529 ਵਿੱਚ ਅਕਬਰ ਦਾ ਰਾਜ ਨਹੀਂ ਸੀ। ਇਹ ਕਿੱਸੇ ਦਾ ਉਤਾਰਾ ਕਰਨ ਵਾਲੇ ਦੀ ਗਲਤੀ ਹੈ। ਇਸ ਕਰਕੇ ਸੰਮਤ 1629 ਚਾਹੀਦਾ ਹੈ। ਦਮੋਦਰ ਨੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਕਿੱਸਾ ਲਿਖਿਆ। ਇਸ ਵਿੱਚ ਉਸਨੇ ਹੀਰ ਰਾਂਝੇ ਦੀ ਪ੍ਰੇਮ ਕਹਾਣੀ ਨੂੰ ਗਾਇਆ ਹੈ। ਦਮੋਦਰ ਦੇ ਕਹਿਣ ਅਨੁਸਾਰ ਉਹ ਆਪਣੀ ਅੱਖੀਂ ਦੇਖੇ ਹਾਲ ਲਿਖਦਾ ਹੈ। ਆਖ ਦਮੋਦਰ ਮੈਂ ਅੱਖੀਂ ਡਿੱਠਾ, ਜੋ ਸਿਰ ਸਲੇਟੀ ਦੇ ਆਈ। ਭਾਵੇਂ ਸਾਨੂੰ ਇੱਕ ਸ਼ੱਕ ਪੈਂਦਾ ਹੈ ਕਿ ਹੋ ਸਕਦਾ ਹੈ ਦਮੋਦਰ ਨੇ ਆਪਣੇ ਕਿੱਸੇ ਨੂੰ ਵਧੇਰੇ ਸਵਾਦਲਾ ਬਣਾਉਣ ਲਈ ਇਸ ਢੰਗ ਦੀ ਵਰਤੋਂ ਕੀਤੀ ਹੋਵੇ, ਪਰ ਕਿੱਸੇ ਵਿੱਚ ਅਕਬਰ ਦਾ ਘੜੀ-ਘੜੀ ਵਰਣਨ ਅਤੇ ਚੂਚਕ ਨਾਲ ਦਮੋਦਰ ਦੇ ਸਬੰਧਾਂ ਤੋਂ ਉਸ ਦਾ ਕਥਨ ਸੱਚਾ ਜਾਪਦਾ ਹੈ। ਹੀਰ ਰਾਂਝੇ ਦੀ ਕਹਾਣੀ ਨੂੰ ਯੂਨਾਨੀ ਕਹਾਣੀ ਕਹਿਣਾ ਗਲਤ ਹੈ। ਭਾਈ ਗੁਰਦਾਸ ਤੇ ਸ਼ਾਹ ਹੁਸੈਨ ਨੇ ਵੀ ਹੀਰ ਰਾਂਝੇ ਦੀ ਪ੍ਰੀਤੀ ਵਾਲਾ ਇਸ਼ਾਰਾ ਕੀਤਾ ਹੈ ਅਤੇ ਇਹ ਦੋਵੇਂ ਹੀ ਦਮੋਦਰ ਦੇ ਲਗਭਗ ਸਮਕਾਲੀ ਹਨ। ਇਸ ਲਈ ਇਸ ਕਹਾਣੀ ਦਾ ਮੁੱਢ ਯੂਨਾਨੀ ਦੱਸਣਾ ਠੀਕ ਨਹੀਂ। ਛਾਇਆਵਾਦੀਆਂ ਨੇ ਇਸ ਸੱਚੀ ਕਹਾਣੀ ਨੂੰ ਉਚੇਰੇ ਪ੍ਰੇਮ ਦੀ ਇੱਕ ਉਦਾਹਰਨ ਸਮਝ ਕੇ ਅਪਣਾਇਆ ਅਤੇ ਦਮੋਦਰ ਨੇ ਜੀਵਨ ਵਿੱਚ ਅਲੌਕਿਕ ਦ੍ਰਿਸ਼ ਵਾਪਰਦੇ ਦੇਖ ਇਹਨਾਂ ਨੂੰ ਆਪਣੀ ਕਵਿਤਾ ਵਿੱਚ ਚਿੱਤਰਿਆ ਹੈ। ਹੋ ਸਕਦਾ ਹੈ ਕਿ ਉਸਨੇ ਆਪਣਾ ਕਿੱਸਾ ਕੇਟ ਕਬੂਲੇ ਵਿੱਚ ਰਹਿ ਕੇ ਸੰਪੂਰਨ ਕੀਤਾ ਹੋਵੇ। ਕੋਟ ਕਬੂਲੇ ਇਹ ਕਿਸੇ ਜਗ੍ਹਾ ਦਾ ਨਾਮ ਹੈ।
ਦਮੋਦਰ ਦਾ ਬਿਆਨ ਬਹੁਤ ਸੁੰਦਰ ਹੈ। ਕਿੱਸੇ ਵਿੱਚ ਉਸਨੇ ਲਹਿੰਦੀ ਬੋਲੀ ਦੀ ਵਰਤੋਂ ਕੀਤੀ ਹੈ। ਬਾਰ ਦੇ ਜਾਂਗਲੀਆ ਦੇ ਬਹੁਤ ਸਾਰੇ ਪਦ ਇਸ ਵਿੱਚ ਮਿਲਦੇ ਹਨ, ਜਿਵੇਂ ਸ਼ੌਹਰ, ਘਿਨਨ, ਵਿਕਾਣੀ, ਤਿਸਾਊ ਆਦਿ। ਉਸ ਦੀਆਂ ਉਪਮਾਵਾਂ ਮੌਲਿਕ ਹਨ, ਉਹਨਾਂ ਵਿੱਚ ਸੱਜਰਾਪਨ ਹੈ। ਉਸ ਦੇ ਬਿਆਨ ਵਿੱਚ ਬੜੀ ਸਜੀਵਤਾ ਹੈ। ਦੇਖੋ, ਹੀਰ ਦੇ ਰੋਜ਼ਾਨਾ ਜੀਵਨ ਦੇ ਕੰਮ ਦਾ ਵਰਣਨ ਉਹ ਕਿਸ ਤਰ੍ਹਾਂ ਕਰਦਾ ਹੈ। ਕਵਨ ਸਰਿਸ਼ਤਾ ਹੀਰੇ ਕੀਤਾ, ਕੇ ਕੁਝ ਆਖ ਸੁਨਾਏ। ਪਹਿਲਾ ਪਹਿਰ ਸਭੇ ਹੀ ਆਤਨ ਮੱਖਣ ਰੋਟੀ ਖਾਏ। ਦੂਜੇ ਪਹਿਰ ਘਿਨੰਦੀ ਘੁੰਗਣੀਆਂ ਪੀਂਘਾਂ ਪੀਂਘਣ ਜਾਏ। ਤੀਜੇ ਪਹਿਰ ਬੇਲੇ ਵਿੱਚ ਖੇਡੇ, ਰੇਂਡੀ ਪਖੜੀ ਖਾਏ, ਰੇਂਡੀ ਖਖੜੀ ਖਾਏ। ਚੌਥੇ ਪਹਿਰ ਦਰਿਆਵੇ ਨਹਾਵੈ, ਸਾਰਾ ਆਤਨ ਆਏ। ਇੱਕ ਵਾਰ ਫੇਰ ਰਿਪੀਟ ਕਰਦੇ ਹਾਂ। ਕਵਨ ਸਰਿਸ਼ਤਾ ਹੀਰੇ ਕੀਤਾ, ਕੇ ਕੁਝ ਆਖ ਸੁਨਾਏ। ਪਹਿਲਾ ਪਹਿਰ ਸਭੇ ਹੀ ਆਤਨ ਮੱਖਣ ਰੋਟੀ ਖਾਏ। ਦੂਜੇ ਪਹਿਰ ਘਿਨਦੀ ਘੁੰਗਣੀਆਂ ਪੀਂਘਾਂ ਪੀਂਘਣ ਜਾਏ। ਤੀਜੇ ਪਹਿਰ ਬੇਲੇ ਵਿੱਚ ਖੇਡੇ, ਰੇਂਡੀ ਖਖੜੀ ਖਾਏ। ਚੌਥੇ ਪਹਿਰ ਦਰਿਆਵੀਂ ਨਹਾਵੈ, ਸਾਰਾ ਆਤਨ ਆਏ। ਪਾਤਰ ਉਸਾਰੀ ਵਿੱਚ ਵੀ ਉਸਨੇ ਕਮਾਲ ਕੀਤੀ ਹੈ। ਹੀਰ ਦਾ ਪਾਤਰ ਚਿੱਤਰਦਾ ਹੋਇਆ ਦਮੋਦਰ ਲਿਖਦਾ ਹੈ, ਬੱਗਾ ਸ਼ੀਂਹ ਫਿਰੇ ਵਿੱਚ ਝੱਲਾਂ, ਪਾਉਂਦੀ ਧਰੋਹੀ ਜੈਂਦੀ। ਬੱਗਾ ਸ਼ੀਂਹ ਫਿਰੇ ਵਿੱਚ ਝੱਲਾਂ, ਪਾਉਂਦੀ ਧਰੋਹੀ ਜੈਂਦੀ। ਆਖ ਦਮੋਦਰ ਬਾਂਝ ਕਮਾਣੋਂ, ਤੀਰ ਸਿਆਲੀ ਚਲੇਂਦੀ। ਉੱਪਰਲੀਆਂ ਦੋਹਾਂ ਤੁਕਾਂ ਤੋਂ ਹੀ ਅਸੀਂ ਹੀਰ ਦੀ ਬਹਾਦਰੀ ਤੇ ਸੁੰਦਰਤਾ ਦਾ ਅਨੁਮਾਨ ਲਾ ਸਕਦੇ ਹਾਂ। ਕਵੀ ਨੇ ਹੀਰ ਬਾਬਤ ਇਹਨਾਂ ਤੁਕਾਂ ਵਿੱਚ ਦੋ ਉਪਮਾਵਾਂ ਬੱਗਾ ਸ਼ੀਂਹ ਫਿਰੇ ਵਿੱਚ ਝੱਲਾਂ ਤੇ ਬਾਂਝ ਕਮਾਣੋਂ ਤੀਰ ਸਿਆਲੀ ਚਲੇਂਦੀ ਵਰਤੀਆਂ ਹਨ, ਜੋ ਬਿਲਕੁਲ ਨਵੀਆਂ ਤੇ ਸੱਜਰੀਆਂ ਪ੍ਰਤੀਤ ਹੁੰਦੀਆਂ ਹਨ। ਕਵੀ ਨੇ ਥੋੜ੍ਹੇ ਸ਼ਬਦਾਂ ਤੋਂ ਬਹੁਤ ਕੰਮ ਲਿਆ ਹੈ। ਸੰਜਮ ਉਸ ਦਾ ਵਿਸ਼ੇਸ਼ ਗੁਣ ਹੈ। ਅਲੰਕਾਰ ਉਸ ਦੇ ਭਾਵਾਂ ਨੂੰ ਹੋਰ ਵੀ ਸਪਸ਼ਟ ਕਰਦੇ ਹਨ। ਦੇਖੋ ਨਮੂਨਾ। ਊੜਾ, ਅੰਬਰ ਕਾਲਾ ਇਤ ਬਿਧ ਹੋਇਆ, ਅਸਾਂ ਦਰਦਵੰਦਾਂ ਦੀਆਂ ਆਹੀਂ। ਤਾਰੇ ਚਿਣਗਾਂ ਜੁੱਸੇ ਵਿੱਚੋਂ, ਅੰਬਰ ਗਈਆਂ ਤਦਾਹੀਂ। ਰਿਪੀਟ।
ਅੰਬਰ ਕਾਲਾ ਇਤ ਬਿਧ ਹੋਇਆ, ਅਸਾਂ ਦਰਦਵੰਦਾਂ ਦੀਆਂ ਆਹੀਂ। ਤਾਰੇ ਚਿਣਗਾਂ ਜੁੱਸੇ ਵਿੱਚੋਂ ਅੰਬਰ ਗਈਆਂ ਤਦਾਹੀਂ। ਆੜਾ। ਅੱਧਾ ਧੜ ਹੰਨੇ ਵਿੱਚ ਫਾਬਾ, ਅੱਧਾ ਢੱਠਾ ਧਰਤੀ। ਆਖ ਦਮੋਦਰ ਕੀਕਣ ਦਿਸੇ, ਜਣ ਧੋਬੀ ਸੁੱਥਣ ਘੱਤੀ। ਪੰਜਾਬੀ ਸਾਹਿਤ ਵਿੱਚ ਹਾਸ ਰਸ ਬਹੁਤ ਘੱਟ ਮਿਲਦਾ ਹੈ, ਪਰ ਦਮੋਦਰ ਨੇ ਇਹ ਇੱਕ ਵਿਸ਼ੇਸ਼ ਗੁਣ ਹੈ। ਦੇਖੋ ਕੁਝ ਨਮੂਨੇ। ਜੋ ਹਾਸ ਰਸ ਦੀ ਪੰਜਾਬੀ ਸਾਹਿਤ ਦੇ ਵਿੱਚ ਕਮੀ ਸੀ, ਉਹ ਦਮੋਦਰ ਨੇ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਊੜਾ। ਤਾਂ ਪੜ ਚੂਚਕ ਰੋਸ ਬੁਲੇਂਦਾ, ਜਾਂ ਉਸ ਈਂ ਸੁਣਾਇਆ। ਭੇਡਾਂ ਸਿੰਘ ਕਦੋਕੇ ਜੰਮੇ, ਤੂੰ ਨੂਰੇ ਭੱਜ ਚਲਾਇਆ। ਆੜਾ। ਵੇਖ ਵਿਕਾਣੀ ਝਿੰਝ ਵਰਿਆਣੀ, ਕਦਮ ਉੱਠੀ ਉਸ ਨਾਹੀ। ਹੈ ਜੇ ਚੁੱਖ ਵਡੇਰਾ ਹੋਵੇ, ਤਾਂ ਮੈਂ ਆਪ ਨਿਕਾਹੇ ਬਣਾਈ। ਈੜੀ। ਅਜੇ ਮੈਂ ਕੇ ਕੀਤਾ ਤਾਇਆ, ਤੈਨੂੰ ਅਜੇ ਹੋਰ ਕਰੇਸਾਂ। ਦਾੜ੍ਹੀ ਤੈਡੀ ਤੇ ਵਾਲ ਨਾ ਛੋੜੀਂ, ਹਿੱਕ ਹਿੱਕ ਨੱਪ ਪਟੇਸਾਂ। ਜਿਹੜੀ ਜੰਘ ਚੰਗੇਰੀ ਤੇਰੀ, ਮੁੰਡੀ ਨੱਪ ਕਰੇਸਾਂ। ਪੀਸਾਂ ਰਤ ਨਾ ਛੋੜੀਂ ਤੈਨੂੰ, ਹਿੱਕੇ ਨਾ ਥਾਏਂ ਮਰੇਸਾਂ। ਨੂਰੇ ਚੰਦੜ ਨਾਲ ਹੀਰ ਦੀ ਲੜਾਈ ਦਾ ਵਰਣਨ ਵੀਰ ਰਸ ਭਰਪੂਰ ਹੈ। ਨੂਰੇ ਚੰਦੜ ਦੇ ਨਾਲ ਹੀਰ ਦੀ ਲੜਾਈ ਦਾ ਵਰਣਨ ਵੀਰ ਰਸ ਭਰਪੂਰ ਹੈ। ਇਸ ਬਿਆਨ ਉੱਤੇ ਵਾਰ ਸਾਹਿਤ ਦਾ ਅਸਰ ਪ੍ਰਤੱਖ ਹੈ। ਕਵੀ ਨੇ ਹੀਰ ਤੇ ਉਸ ਦੀਆਂ ਸਹੇਲੀਆਂ ਅਤੇ ਨੂਰੇ ਚੰਦੜ ਤੇ ਉਸ ਦੀਆਂ ਸਾਥੀਆਂ ਦੀ ਲੜਾਈ ਨੂੰ ਉਸੇ ਰੀਤੀ ਅਨੁਸਾਰ ਨਿਭਾਇਆ ਹੈ। ਮਤਵਾਲੀ ਜੋਗਨ ਤੇ ਕੱਲ ਰਣ ਵਿੱਚ ਰਤ ਪੀਣ ਲਈ ਆਉਂਦੀਆਂ ਹਨ। ਮਤਵਾਲੀ ਜੋਗਨ ਤੇ ਕੱਲ ਰਣ ਵਿੱਚ ਰਤ ਪੀਣ ਆਉਂਦੀਆਂ ਹਨ। ਹਾਂਜੀ, ਅੱਗੇ ਦੇਖੋ। ਦਮੋਦਰ ਮੁਸਲਮਾਨੀ ਸ਼ਰਾਹ, ਵੇਦਾਂਤਕ ਫਲਸਫਾ ਅਤੇ ਜੋਗਮਤ ਦੇ ਵਿਚਾਰ ਤੋਂ ਜਾਣੂ ਹੈ। ਰਾਂਝੇ ਹੀਰ ਦੀ ਅਭੇਦਤਾ ਨੂੰ ਪ੍ਰਗਟ ਕਰਨ ਲਈ ਉਹ ਵੇਦਾਂਤ ਦੀ ਟੇਕ ਲੈਂਦਾ ਹੈ। ਉਹ ਲਿਖਦਾ ਹੈ, ਉਲਟੀ ਹੀਰ ਹੀਰੇ ਵਿੱਚ ਰਾਂਝਾ, ਹਾਲ ਨਾ ਜਾਣੇ ਕੋਈ। ਰਾਂਝਾ ਰਾਂਝਾ ਕੈਨੂੰ ਆਖਾਂ, ਮੈਂ ਆਪੇ ਰਾਂਝਾ ਹੋਈ। ਹੀਰ ਦੇ ਪ੍ਰੇਮ ਭਾਵਾਂ ਨੂੰ ਸੂਫੀਆਂ ਵਰਗੀ ਬੇਪਰਵਾਹੀ ਹੈ। ਉਸ ਨੂੰ ਪਿਆਰ ਤੋਂ ਬਿਨਾਂ ਹੋਰ ਕੁਝ ਵੀ ਚੰਗਾ ਨਹੀਂ ਲੱਗਦਾ। ਨਾ ਕੋ ਆਖੇ ਹੀਰੇ ਮੈਨੂੰ, ਆਖੇ ਨਹੀਂ ਜਟੇਟੀ। ਜਾਤ ਸਨਾਤ ਪਛਾਤੋ ਨਾਹੀ, ਚਾਕੇ ਨਾਲ ਚਕੇਟੀ।
ਕਦੋਂ ਚੂਚਕ ਮਾਂ ਪਿਓ ਮੈਂਡਾ, ਮੈਂ ਕਦ ਉਹਨਾਂ ਦੀ ਬੇਟੀ, ਦਾਵਣ ਆਏ ਲੱਗੀ ਲੜ ਤੈਡੇ, ਜੇ ਪਵਾਂ ਕਬੂਲ ਜਟੇਟੀ। ਦਮੋਦਰ ਨੇ ਹਰ ਪਾਤਰ ਦੀ ਆਚਰਣ ਉਸਾਰੀ ਬੜੇ ਚੰਗੀ ਤਰੀਕੇ ਨਾਲ ਕੀਤੀ ਹੈ। ਚੂਚਕ, ਕੁੰਦੀ, ਰਾਂਝਾ, ਹੀਰ, ਹੱਸੀ, ਸਹਿਤੀ ਤੇ ਕੈਦੋ ਆਦਿ ਸਾਰੇ ਸਾਡੀਆਂ ਅੱਖਾਂ ਸਾਹਮਣੇ ਸਾਕਾਰ ਹੋ ਉੱਠਦੇ ਹਨ। ਕੈਦੋ ਨੂੰ ਵੇਖੋ। ਕਿਹੜੇ ਕਿਹੜੇ? ਚੂਚਕ, ਕੁੰਦੀ, ਰਾਂਝਾ, ਹੀਰ, ਇੱਥੇ ਸੱਸੀ ਲਿਖਣਾ ਸੀ, ਹੱਸੀ ਗਲਤੀ ਨਾਲ ਲਿਖਿਆ ਗਿਆ, ਸਹਿਤੀ ਤੇ ਕੈਦੋ। ਹੁਣ ਇਹਨਾਂ ਨੇ ਇਹ ਬਿਆਨ ਕੀਤਾ ਵੀ ਕੈਦੋ ਨੂੰ ਕਿਵੇਂ ਉਹਨੇ ਬਿਆਨ ਕੀਤਾ। ਮੈਂ ਕੀ ਕੀਤਾ ਹੀਰੇ ਧੀਏ, ਤੁਧ ਝੁੱਗੀ ਮੇਰੀ ਜਾਲੀ, ਮੁਨੀ ਬੱਧ ਵਿੱਚ ਲੇਲਾ ਸੜਿਆ, ਕੁੱਕੜੀ ਆਂਡਿਆਂ ਵਾਲੀ, ਭਾਂਡਾ ਚਿਮਟਾ ਵਿੱਚੇ ਸੜਿਆ, ਸੂਈਦਾਨ ਖਿਆਲੀ, ਤਸਬੀਹ ਸੇਲੀ ਤੇ ਮਿਰਗਾਣੀ, ਨਾਲੇ ਸੜੀਆਂ ਜਾਲੀ, ਹੁਣ ਪਸਾਰੀ ਸਾੜ ਦਿੱਤੋਈ, ਮੈਂ ਕੇ ਵਥ ਸਮਾਲੀ। ਕਵੀ ਨੇ ਕੁਦਰਤ ਤੇ ਮਨੁੱਖ ਦੋਹਾਂ ਵਿਚਾਲੇ ਸਾਂਝ ਜ਼ਰੂਰ ਪ੍ਰਗਟ ਕੀਤੀ ਹੈ। ਜਦੋਂ ਖੇੜਿਆਂ ਦੇ ਵਿਆਹੀ ਜਾ ਰਹੀ ਹੀਰ ਬਹੁਤ ਰੋਂਦੀ ਹੈ ਤਾਂ ਉਸ ਦੇ ਨਾਲ ਵਣ ਤ੍ਰਿਣ ਵੀ ਕੁਰਲਾ ਉੱਠਦੇ ਹਨ। ਰੋਂਦੇ ਆਤਨ ਤੇ ਰੋਂਦੇ ਵਿਹੜੇ, ਜਿਉਂ ਜਿਉਂ ਵਿਦਾ ਕਰੇਂਦੀ, ਰੋਵਣ ਬਿਰਖ ਬੰਬੂਲ ਪੰਖੇਰੂ, ਸਈਆਂ ਵਾਰੇ ਦੇਂਦੀ। ਰੋਂਦੇ ਆਤਣ ਤੇ ਰੋਂਦੇ ਵਿਹੜੇ, ਜਿਉਂ ਜਿਉਂ ਵਿਦਾ ਕਰੇਂਦੀ, ਰੋਵਣ ਬਿਰਖ ਬੰਬੂਲ ਪਖੇਰੂ, ਸਈਆਂ ਵਾਰੇ ਦੇਂਦੀ। ਦਮੋਦਰ ਨੇ ਹੀਰ ਦੇ ਵਿਰਾਗ ਨੂੰ ਬੜੀ ਸਫਲਤਾ ਦੇ ਨਾਲ ਪੇਸ਼ ਕੀਤਾ ਹੈ। ਉਹ ਰਾਹ ਤੱਕਦੀ ਹੈ ਕਿ ਕਾਂ ਉਡਾਉਂਦੀ ਹੈ ਤੇ ਔਂਸੀਆਂ ਪਾਉਂਦੀ ਹੈ। ਉਸ ਦੇ ਭਾਣੇ ਹੱਜ ਹੀ ਇਹੋ ਹੈ। ਜੇ ਮਰਾਂ ਤਕੇਂਦੀ ਰਾਹ ਤੁਹਾਡਾ, ਤਾਂ ਹੱਜ ਅਸਾਂ ਇਤ ਜਾਈ। ਹੀਰ ਰਾਂਝੇ ਦਾ ਪਿਆਰ ਸਰੀਰਕ ਹੱਦਾਂ ਨੂੰ ਟੱਪ ਕੇ ਆਤਮਿਕ ਮੰਡਲ ਵਿੱਚ ਜਾ ਕੇ ਵਿਚਰਦਾ ਹੈ। ਰਾਂਝੇ ਨੂੰ ਮਿਲਣ ਪਿੱਛੋਂ ਹੀਰ ਦਾ ਤਨ ਮਨ ਰਾਂਝੇ ਦਾ ਹੋ ਜਾਂਦਾ ਹੈ। ਰਾਂਝਾ ਉਸ ਨੂੰ ਪੰਜਾਂ ਪੀਰਾਂ ਦਾ ਦਿੱਤਾ ਹੋਇਆ ਹੈ। ਪੰਜਾਂ ਪੀਰਾਂ ਨੇ ਆਪ ਰਾਂਝੇ ਨੂੰ ਹੀਰ ਸੌਂਪੀ ਹੈ ਤੇ ਉਸ ਨੂੰ ਕਰਾਮਾਤ ਦੀ ਬਖਸ਼ ਕੀਤੀ ਹੈ।
ਕਿੱਸੇ ਦਾ ਕੇਂਦਰੀ ਵਿਸ਼ਾ ਹੈ ਇਸ਼ਕ। ਇਸ਼ਕ ਦੀ ਖਾਤਰ ਰਾਂਝਾ ਚਾਕ ਬਣਦਾ ਹੈ ਤੇ ਇਸ਼ਕ ਦੀ ਹੀ ਖਾਤਰ ਉਹ ਜੋਗੀ ਬਣਦਾ ਹੈ। ਇਸ਼ਕ ਦੀ ਖਾਤਰ ਹੀਰ ਸਭ ਕੁਝ ਕੁਰਬਾਨ ਕਰ ਦਿੰਦੀ ਹੈ। ਇਸ਼ਕ ਵਿੱਚ ਰੰਗੇ ਪਿਆਰੇ ਸੈਂਕੜੇ ਦੁੱਖ ਸਹਾਰਦੇ ਹੋਏ ਅੰਤ ਪੂਰੇ ਉਤਰਦੇ ਹਨ ਅਤੇ ਉਹਨਾਂ ਦਾ ਇਸ਼ਕ ਸੰਸਾਰ ਪ੍ਰਸਿੱਧ ਇਸ਼ਕ ਦੀ ਇੱਕ ਸਦੀਵੀਂ ਮਿਸਾਲ ਬਣ ਜਾਂਦਾ ਹੈ। ਇਸ਼ਕ ਦੇ ਰਾਹ ਵਿੱਚ ਮਾਪੇ ਰੋੜੇ ਅਟਕਾਉਂਦੇ ਹਨ, ਦੁਨੀਆ ਹੱਸਦੀ ਹੈ, ਵਿਆਹ ਸਮੇਂ ਕਾਜੀ ਸ਼ਰ੍ਹਾ ਨੂੰ ਫਰੋਲਦਾ ਹੈ, ਖੇੜੇ ਤੰਗ ਕਰਦੇ ਹਨ ਤੇ ਫਿਰ ਜਦੋਂ ਰਾਂਝਾ ਜੋਗੀ ਤੇ ਮਾਂਦਰੀ ਬਣ ਕੇ ਹੀਰ ਨੂੰ ਮਿਲਦਾ ਹੈ ਅਤੇ ਦੋਵੇਂ ਨੱਸ ਤੁਰਦੇ ਹਨ, ਤਾਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ। ਦੋਹਾਂ ਨੂੰ ਬੰਨ੍ਹ ਕੇ ਕਚਹਿਰੀ ਵਿੱਚ ਲਿਜਾਇਆ ਜਾਂਦਾ ਹੈ। ਕਾਜੀ ਫਿਰ ਸ਼ਰ੍ਹਾ ਨੂੰ ਵਿਚਾਰ ਕੇ ਹੀਰ ਖੇੜਿਆਂ ਨੂੰ ਦੇ ਦਿੰਦਾ ਹੈ। ਰਾਂਝੇ ਜੋਗੀ ਦੇ ਸਰਾਪ ਨਾਲ ਕੋਟ ਕਬੂਲਾ ਸੜਨ ਲੱਗਦਾ ਹੈ ਤਾਂ ਫਿਰ ਕਾਜੀ ਨੂੰ ਅਸਲੀਅਤ ਦੀ ਸਮਝ ਲੱਗਦੀ ਹੈ। ਹੀਰ ਰਾਂਝੇ ਨੂੰ ਬਖਸ਼ ਦਿੱਤੀ ਜਾਂਦੀ ਹੈ ਅਤੇ ਦੋਵੇਂ ਮੱਕੇ ਦੇ ਹੱਜ ਲਈ ਤੁਰ ਪੈਂਦੇ ਹਨ। ਇਸ ਇਸ਼ਕ ਦੀ ਵਾਰਤਾ ਨੂੰ ਹੱਸੀ ਤੇ ਸਹਿਤੀ ਤੋਂ ਬਿਨਾਂ ਸਾਰੇ ਵਿਰੋਧੀ ਹਨ। ਇਸ ਇਸ਼ਕ ਦੀ ਵਾਰਤਾ ਵਿੱਚ ਹੱਸੀ ਤੇ ਸਹਿਤੀ ਤੋਂ ਬਿਨਾਂ ਸਾਰੇ ਵਿਰੋਧੀ ਹਨ। ਸਹਿਤੀ ਵਿਛੜੇ ਪ੍ਰੇਮੀਆਂ ਨੂੰ ਮਿਲਣ ਵਿੱਚ ਸਭ ਤੋਂ ਵਧੇਰੇ ਹਿੱਸਾ ਪਾਉਂਦੀ ਹੈ। ਕੈਦੋ ਤੇ ਸਹਿਤੀ ਇੱਕ ਸ਼੍ਰੇਣੀ ਦੇ ਪਾਤਰ ਹਨ, ਪਰ ਉਹਨਾਂ ਦੇ ਕੰਮ ਬਿਲਕੁਲ ਉਲਟ ਹਨ। ਸਹਿਤੀ ਦੇ ਅੰਦਰ ਪ੍ਰੇਮ ਦੀ ਕਣੀ ਹੈ, ਜਿਹੜੀ ਕੈਦੋ ਵਿੱਚ ਨਹੀਂ ਹੈ। ਕਈ ਥਾਈਂ ਕਵੀ ਜਜ਼ਬੇ ਦੇ ਵੇਗ ਵਿੱਚ ਛੰਦ ਤੇ ਤੋਲ ਨੂੰ ਭੁੱਲ ਜਾਂਦਾ ਹੈ ਤੇ ਤੁਕਾਂ ਨੂੰ ਲਮਕਾ ਦਿੰਦਾ ਹੈ। ਕਿਧਰੇ ਕਿਧਰੇ ਤੁਕਾਂਤ ਵੀ ਵਿਗੜ ਜਾਂਦੀ ਹੈ। ਕਵੀ ਦੇ ਪੰਜ ਪੀਰ, 84 ਚੂਚਕ ਦੇ ਪਿੰਡ ਅਤੇ 308 ਹੀਰ ਦੀਆਂ ਸਹੇਲੀਆਂ ਆਦਿ ਹਿੰਦਸਿਆਂ ਨੂੰ ਮੁੱਖ ਰੱਖ ਕੇ ਇਸ ਨੂੰ ਇੱਕ ਭੇਤ ਕਹਾਣੀ ਕਹਿਣਾ ਠੀਕ ਨਹੀਂ, ਸਗੋਂ ਇਹ ਅਸਲ ਜੀਵਨ ਦੇ ਵਿੱਚ ਵਾਪਰੀ ਕਹਾਣੀ ਹੈ। ਇਸ ਕਿੱਸੇ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਅਕਬਰ ਦੇ ਸਮੇਂ ਹਿੰਦੂ ਤੇ ਮੁਸਲਮਾਨ ਪਿਆਰ ਦਾ ਜੀਵਨ ਬਤੀਤ ਕਰਦੇ ਸਨ। ਹੀਰ ਦਮੋਦਰ ਮਗਰਲੇ ਕਿੱਸਾਕਾਰਾਂ ਲਈ ਇੱਕ ਚਾਨਣ ਮੁਨਾਰਾ ਰਿਹਾ ਹੈ। ਦਮੋਦਰ ਨੇ ਕਿੱਸੇ ਦਾ ਅੰਤ ਸੁਖਾਂਤ ਵਿੱਚ ਕੀਤਾ ਹੈ, ਪਰ ਉਸ ਤੋਂ ਮਗਰੋਂ ਹੋਏ ਅਹਿਮਦ ਤੇ ਮੁਕਬਲ ਨੇ ਇਸ ਕਹਾਣੀ ਦੇ ਪਲਾਟ ਨੂੰ ਦੁਖਾਂਤ ਬਣਾਇਆ ਹੈ। ਇਹ ਸੀ ਦਮੋਦਰ ਦੀ ਜੋ ਆਪਣੀ ਪਾਠ ਪੁਸਤਕ ਦੇ ਵਿੱਚ ਦਰਜ ਕਵਿਤਾ ਹੈ ਹੀਰ ਕਿੱਸਾ, ਉਹਦੇ ਬਾਰੇ ਸਾਰ ਜਾਣਕਾਰੀ। Thank you.